ਸਲਵਾਰ ਦੀ cutting. ਤੇ ਤੁਸੀਂ ਦੇਖ ਸਕਦੇ ਹੋ, ਮੈਂ ਕੱਪੜੇ ਨੂੰ ਆਪਾਂ ਕਰਾਂਗੇ ਜੀ ਫੋਰ ਫੋਲਡ ਐਂਡ ਇਹ ਹੈਗੀ ਹੈ ਜੀ ਬੰਦ ਸਾਈਡ ਹੈ ਐਂਡ ਇਹ ਕੰਨੀ ਵਾਲੀ ਸਾਈਡ ਹੈ, ਓਪਨ ਸਾਈਡ ਹੈ ਜੀ। ਠੀਕ ਹੈ ਜੀ। ਤੇ ਆਪਾਂ ਲੈਂਥ ਰੱਖਣੀ ਹੈ ਜੀ ਸਲਵਾਰ ਦੀ ਆਪਣੀ ਹੈਗੀ ਹੈ ਜੀ ਪੈਂਤੀ ਇੰਚ ਤੇ ਆਪਾਂ ਕਟਿੰਗ ਕਰਾਂਗੇ ਜੀ ਬੱਤੀ ਇੰਚ। ਇੱਕ ਇੰਚ ਐਕਸਟਰਾ ਮਾਰਜਨ ਹੋ ਗਿਆ ਜੀ। ਤੇ ਆਪਾਂ ਨੂੰ ਬੈਲਟ ਦੀ ਚਾਹੀਦੀ ਹੈ ਜੀ ਫਿਰ ਚੌੜਾਈ ਚਾਰ ਇੰਚ ਰੈਡੀ ਕਰਾਂਗੇ ਜੀ। ਦੇਖੋ, ਬੱਤੀ ਇੰਚ ਐਂਡ ਇੱਥੋਂ ਵੀ ਬੱਤੀ ਇੰਚ। ਆਪਾਂ ਇੱਥੇ ਰੱਖਣੀ ਹੈ ਜੀ ਮੂਰੀ, ਬੰਦ ਵਾਲੀ ਸਾਈਡ ਆਪਾਂ ਰੱਖਾਂਗੇ ਮੂਰੀ ਸਲਵਾਰ ਦੀ। ਸੇਮ ਕਟਿੰਗ ਹੋਊਗੀ ਜੀ ਸਟ੍ਰੇਟ ਸਲਵਾਰ ਦੀ ਤਰ੍ਹਾਂ। ਆਪਾਂ ਮੂਰੀ ਕਰ ਦਾਂਗੇ ਜੀ ਦਸ ਇੰਚ ਤਿਆਰ ਐਂਡ ਇੱਕ ਇੰਚ ਐਕਸਟਰਾ। ਤੇ ਇੱਕ ਸਲਵਾਰ ਦੀ ਜਿਹੜੀ ਪਿੱਛੋਂ ਚੱਕੀ ਜਾਂਦੀ ਹੈ, ਉਹ ਚੱਕੀ ਨਹੀਂ ਜਾਊਗੀ। ਤੁਸੀਂ ਡੇਢ ਇੰਚ ਦੀ ਡਾਊਨ ਕਾਟ ਦੇਣੀ ਹੈ ਜੀ ਔਰ ਇਹਨੂੰ ਤਿਰਛੀ ਮਿਲਾ ਦੇਣਾ, ਤਿਰਛੀ ਕਟਿੰਗ ਕਰਨੀ ਜੀ। ਠੀਕ ਹੈ ਜੀ। ਤੇ ਇੱਧਰਲੀ ਸਾਈਡ ਆਊਗਾ ਜੀ ਆਪਣਾ ਆਸਣ ਦਸ ਇੰਚ ਤੇ ਇੱਥੋਂ ਇਹਨੂੰ ਮੈਚ ਕਰ ਦਿਓ। ਠੀਕ ਜੀ। ਤੇ ਕਟਿੰਗ ਕਰ ਲਓ। ਡੇਢ ਇੰਚ ਦੀ ਡਾਊਨ ਕੱਟ ਪਾਉਣ ਨਾਲ ਜੀ ਆਪਣੀ ਸਲਵਾਰ ਪਿੱਛੋਂ ਚੱਕੀ ਨਹੀਂ ਜਾਂਦੀ। ਤੇ ਇੱਥੋਂ ਜੀ ਆਪਾਂ ਅੱਗੋਂ ਸਲਵਾਰ ਅਗਰ ਡਿੱਗਦੀ ਹੈ ਆਪਣੇ ਪੌਂਚੇ ਤੇ, ਤੇ ਉਹ ਨਹੀਂ ਡਿੱਗੂਗੀ, ਇੱਕ ਇੰਚ ਦੀ ਆਪਾਂ ਕਾਟ ਪਾ ਦਾਂਗੇ। ਠੀਕ ਹੈ ਜੀ। ਇਹ ਆਪਣੀ ਹੋ ਗਈ ਕਟਿੰਗ ਤੇ ਐਕਸਟਰਾ ਕੱਪੜੇ ਦੀ ਪੈ ਜੂਗੀ ਜੀ ਬੈਲਟ। ਇੱਥੋਂ ਆਪਾਂ ਬੈਲਟ ਕੱਟ ਸਕਦੇ ਹਾਂ। ਬੈਲਟ ਆਪਣੀ ਹੈ ਜੀ ਬਾਈ ਇੰਚ ਰੈਡੀ। ਤੁਸੀਂ ਆਪਣੇ ਅਕੋਰਡਿੰਗ ਫੋਲਡਿੰਗ ਲਈ ਜ਼ਿਆਦਾ ਕੱਪੜਾ ਕੱਟ ਸਕਦੇ ਹੋ। ਧੰਨਵਾਦ ਜੀ।